ਹਾਂਜੀ।
ਕਿ ਇਸ ਤਰ੍ਹਾਂ ਇਸ ਤਰ੍ਹਾਂ ਕੋਈ ਇਲੀਗਲ ਸੈਂਟਰ ਚੱਲ ਰਿਹਾ ਤੇ ਵੀ ਉੱਥੇ ਜਾ ਕੇ ਉਹਦੀ ਪ੍ਰੀਲਿਮਿਨਰੀ ਇਨਸਪੈਕਸ਼ਨ ਕਰੋ ਤੇ ਡਾਕਟਰ ਸਾਹਿਬ, ਡਾਕਟਰ ਹਰਵਿੰਦਰ ਤੇ ਮੈਂ ਅਸੀਂ ਟੀਮ ਪਹੁੰਚੀ, ਮੇਰੇ ਨਾਲ ਮੇਰੇ ਜਸਦੀਪ ਸਿੰਘ ਜੀ ਫਾ- ਆਪਣੇ ਫਾਰਮੇਸੀ ਆਫੀਸਰ ਤੇ ਬਾਊ ਜੀ, ਅਸੀਂ ਇੱਥੇ ਆਏ ਤੇ ਦੇਖਿਆ ਤੇ ਬੰਦੇ ਸੀਗੇ, ਪੁਲਿਸ ਆਲਰੇਡੀ ਇੱਥੇ ਸੀਗੀ ਤੇ ਅਸੀਂ ਉਹਨਾਂ ਤੋਂ ਜਿਹੜੀ ਹੈ ਸਟੇ- ਜਿਹੜਾ ਓਨਰ ਜਿਹੜਾ ਚਲਾ ਰਿਹਾ ਸੀ ਉਹਦੀ ਸਟੇਟਮੈਂਟ ਲਈ, ਉਹਨੂੰ ਪੁੱਛਿਆ ਤੇ ਉਹਦੇ ਕੋਲੇ ਕੋਈ ਸਰਟੀਫਿਕੇਟ ਨਹੀਂ ਸੀਗਾ, ਕੋਈ ਰਜਿਸਟ੍ਰੇਸ਼ਨ ਨਹੀਂ ਸੀਗੀ ਤੇ ਫਿਰ ਇਹਨਾਂ ਨੂੰ ਅਸੀਂ ਜਿਹੜਾ ਹੈ ਇਹ ਸਾਰੇ ਨੂੰ ਇਹਨਾਂ ਨੂੰ ਅਸੀਂ ਸ਼ਿਫਟ ਕੀਤਾ ਸਿਵਲ ਹਸਪੀਟਲ ਲੁਧਿਆਣੇ ਦੇ ਲਈ, ਐਂਬੂਲੈਂਸ ਮੰਗਾਈ ਤੇ ਇਹ ਸਾਰਿਆਂ ਨੂੰ ਉੱਥੇ ਸ਼ਿਫਟ ਕਰ ਦਿੱਤਾ।
ਜੀ, ਜੀ। ਜੀ ਜੀ, ਜੀ, ਜੀ। ਜੀ। ਹੂੰ ਜੀ। ਜੀ। ਓਨਰ ਦਾ ਕੀ ਨਾਮ ਹੈ?
ਆ ਦੱਸ ਆ ਜਾ ਦੱਸ
ਚਰਨਜੀਤ। ਕਿੱਥੇ ਦਾ ਸੀਗਾ ਜੀ?
ਦੱਸ ਦਿਓ ਜੀ।
ਅੱਗੇ ਆਇਓ ਭਾਜੀ, ਡਾਕਟਰ ਸਾਹਿਬ।
ਚਰਨਜੀਤ ਸਮਰਾਲੇ ਦਾ, ਕਮਲ ਕਲੋਨੀ।
ਚਰਨਜੀਤ ਠੀਕ ਹੈ ਜੀ।
ਸਮਰਾਲੇ ਦਾ, ਕਮਲ ਕਲੋਨੀ ਦਾ।
ਤੇ ਇਹ ਕਿ- ਆਪਣਾ ਇਹਦੇ ਨਾਲ ਕੋਈ ਹੋਰ ਵੀ ਮਾਲਕ ਮਿਲੇ ਜੀ, ਪਾਰਟਨਰ?
ਨਹੀਂ ਨਹੀਂ, ਸਿਰਫ ਇਹੀ।
ਬਸ ਇਹਦੀ ਉਹ ਸਟੇਟਮੈਂਟ ਸੀਗੀ ਬਸ। ਤੇ ਅਸੀਂ ਇਹ
ਕਿੰਨੇ ਬੰਦੇ ਬਰਾਮਦ ਕੀਤੇ ਜੀ?
ਅਠਾਈ ਬੰਦੇ।
ਅਠਾਈ ਬੰਦੇ ਨੇ।
ਕੀ ਕੀ ਪ੍ਰੋਬਲਮਾਂ ਨੇ ਉਹਨਾਂ ਨੂੰ ਹੁਣ, ਦਿੱਕਤਾਂ ਕੀ ਕੀ ਨੇ, ਕਿ- ਕਿਹੜੀ ਚੀਜ਼ ਨੂੰ ਲੈ ਕੇ ਜਾਣੀ, ਕਿੱਥੇ ਨਸ਼ਾ ਛਡਾਇਆ
ਇਸ ਕਰਕੇ ਇਹਨਾਂ ਨੂੰ ਹਸਪੀਟਲ ਭੇਜਿਆ ਗਿਆ, ਉੱਥੇ ਚੈੱਕਅਪ ਹੋ ਜਾਏਗਾ ਤੇ ਉੱਥੇ ਜੇ ਇਹਨਾਂ ਨੂੰ ਐਡਮਿਸ਼ਨ ਦੀ ਦਾਖਲੇ ਦੀ ਲੋੜ ਹੋਏਗੀ ਦਾਖਲ ਕਰ ਲੈਣਗੇ, ਜੇ ਉਹਨਾਂ ਨੇ ਇਹਨਾਂ ਨੂੰ ਠੀਕ ਹੋਏ ਭੇਜਣਾ ਹੈ ਤਾਂ ਘਰ ਵਾਪਸ ਚਲੇ।
ਕਦੋਂ?
ਸਾਹਿਬ, ਜਿਵੇਂ ਦਵਾਈਆਂ ਦੇ ਪੱਤੇ ਨੇ ਜਿਹੜੇ ਸਾੜੇ ਗਏ ਨੇ, ਕੋਈ ਉਹਨਾਂ
ਇਹਦੇ ਵਿੱਚ ਉਹਨਾਂ ਨੇ ਸਟੇਟਮੈਂਟ ਦਿੱਤੀ ਹੈ ਕਿ ਜੇ ਇਦਾਂ ਦਾ ਕੋਈ ਬੰਦਾ ਬਿਮਾਰ ਸੀਗਾ, ਜੇ ਕੋਈ ਹੁੰਦਾ ਤਾਂ ਉਹ ਅਸੀਂ ਸਦਭਾਵਨਾ ਕਿੱਥੇ ਦਾ? ਸਦਭਾਵਨਾ ਤੋਂ ਅਸੀਂ ਉਹਨੂੰ ਮੈਡੀਸਨ ਦਵਾਉਂਦੇ ਹਾਂ।
ਜਾਲਣ ਦਾ ਕਾਰਨ ਕੀ ਹੈ ਜੀ? ਕੀ ਸਮਝਦੇ ਹੋ ਵੀ ਜਿਹੜੇ ਉਹਨਾਂ ਜਾਲੇ ਗਏ ਨੇ, ਕਿਉਂ ਜਾਲੇ ਗਈਆਂ ਨੇ? ਤੁਹਾਨੂੰ ਸ਼ੱਕ ਨਹੀਂ ਲੱਗਦਾ?
ਇਹਦੇ ਬਾਰੇ ਅਸੀਂ ਇਦਾਂ ਕੋਈ ਇਦਾਂ ਮੈਂ ਕੋਈ ਕਮੈਂਟ ਨਹੀਂ ਦੇ ਸਕਦਾ ਤੇ ਇਹ ਉਹਨਾਂ ਨੇ ਆਪ ਐਕਸੈਪਟ ਕੀਤਾ ਆਪਣੀ ਸਟੇਟਮੈਂਟ ਦੇ ਵਿੱਚ।
ਕੀ ਸਾਰੇ ਸੀਲ ਕਰ ਦਿੱਤਾ ਗਿਆ ਜਾਂ ਕਰਨਾ?
ਅ, ਇਹਦੇ ਲਈ ਜਿਹੜੀ ਕਾਰਵਾਈ ਅਸੀਂ ਜਿਹੜੀ ਹੁਣ ਇਹ ਰਿਪੋਰਟ ਹੈ, ਕਿਉਂਕਿ ਸਾਨੂੰ ਇਹ ਪ੍ਰੀਲਿਮਿਨਰੀ ਕਹੀ ਗਈ ਸੀ, ਇਹ ਰਿਪੋਰਟ ਅਸੀਂ ਬਣਾ ਕੇ ਭੇਜਾਂਗੇ ਤੇ ਨੈਕਸਟ ਜਿਹੜੀ ਕਾਰਵਾਈ ਫਿਰ ਉੱਪਰੋਂ ਜਿਵੇਂ ਆਰਡਰ ਹੋਣਗੇ ਹਾਇਰ ਅਥਾਰਟੀ ਦੇ, ਫਿਰ ਅਸੀਂ ਉਦਾਂ ਹੀ ਐਕਟ ਕਰਾਂਗੇ।
ਤੁਹਾਨੂੰ ਕੀ ਲੱਗਦਾ ਉੱਪਰੋਂ ਦੀ ਉੱਪਰੋਂ ਦੀ ਪ੍ਰੈਸ਼ਰ ਹੈਗਾ ਜੀ?
Thank you. ਨਹੀਂ, ਪ੍ਰੈਸ਼ਰ ਕੋਈ ਨਹੀਂ, ਅਸੀਂ ਡਿਊਟੀ ਕੀਤੀ ਆਪਣੀ।
ਨਹੀਂ, ਸੀਲ ਕੀਤੇ ਬਿਨਾਂ ਅਗਰ ਤੁਸੀਂ
ਜਿਹਨਾਂ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਇੱਕ ਡਾਕਟਰਾਂ ਦੀ ਟੀਮ ਵੀ ਆਈ ਸੀ ਇੱਥੇ, ਉਹਨਾਂ ਦੇ ਨਾਲ ਅਸੀਂ ਆਏ ਸੀ ਜਿਹੜੇ ਬ- ਬੰਦੇ ਇਹਨਾਂ ਨੇ ਇੱਥੇ ਰੋਕੇ ਹੋਏ ਸੀ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਉਹ ਸਾਰਿਆਂ ਨੂੰ ਹਸਪੀਟਲ ਭੇਜਤਾ ਬਾਕੀ ਉੱਥੇ ਨੂੰ ਜਾ ਰਹੇ ਹਾਂ, ਅਗਲੀ ਜਿਹੜੀ ਕਾਰਵਾਈ ਹੈ ਜਿਵੇਂ ਡਾਕਟਰ ਸਾਨੂੰ ਲਿਖ ਕੇ ਦੇਣਗੇ ਉਹਦੇ ਮੁਤਾਬਕ।
ਜੀ, ਜੀ। ਜੀ, ਜੀ। ਕਿੰਨੇ ਬੰਦੇ ਮਿਲੇ ਜੀ?
ਬੰਦੇ ਹੈਗੇ ਜੀ ਚੌਵੀ ਪੱਚੀ ਬੰਦੇ ਸੀ।
ਚੌਵੀ ਪੱਚੀ ਬੰਦੇ ਨੇ।
ਕਦੋਂ ਚੱਲ ਰਿਹਾ ਜੀ ਇਹ?
ਇਹ ਕਦੋਂ ਤੋਂ ਚੱਲ ਰਿਹਾ ਜੀ? ਰਿਕਵਰੀ ਕੀ ਹੋਈ ਹੈ ਇੱਥੇ?
ਰਿਕਵਰੀ ਕੋਈ ਨਹੀਂ, ਬੰਦੇ ਮਿਲੇ ਨੇ ਸਾਨੂੰ ਜਿਹੜੇ ਇਹਨਾਂ ਨੇ ਰੋਕੇ ਹੋਏ ਸੀ, ਜਿਹੜੇ ਇੱਥੇ ਕਹਿੰਦੇ ਸੀ ਵੀ ਅਸੀਂ ਇਲਾਜ ਕਰਦੇ ਹਾਂ ਇਹਨਾਂ ਦਾ। ਇਹਨਾਂ ਤੋਂ ਇਲਾਵਾ ਹੋਰ ਕੋਈ ਇਹੋ ਜਿਹੀ ਚੀਜ਼ ਨਹੀਂ।
ਤੁਹਾਨੂੰ ਕੋਈ ਇਹਨਾਂ ਨੇ ਪੁਖਤਾ ਡਾਕੂਮੈਂਟ ਦਿਖਾਏ ਵੀ ਸਰਕਾਰ ਤੋਂ ਮਨਜ਼ੂਰ ਸ਼ੁਦਾ ਹੋਵੇ ਇਹ?
ਮਨਜ਼ੂਰ ਸ਼ੁਦਾ ਹੈ ਹੀ ਨਹੀਂ ਜੀ।
ਹੂੰ
ਡਿਪਾਰਟਮੈਂਟ ਨੇ ਦੇਖ ਲਿਆ, ਹੈਲਥ ਡਿਪਾਰਟਮੈਂਟ ਨੇ, ਇਹਨਾਂ ਕੋਲ ਕੋਈ ਕਾਗਜ਼ ਨਹੀਂ, ਇਨਲੀਗਲੀ ਚੱਲ ਰਿਹਾ ਸੀ।
ਕੋਈ ਸਿਆਸੀ ਦਬਾਅ ਤਾਂ ਨਹੀਂ ਹੈਗਾ ਜੀ?
ਕੋਈ ਸਿਆਸੀ ਦਬਾਅ ਨਹੀਂ ਹੈਗਾ।
ਕੋਈ ਦਵਾਈਆਂ ਵਗੈਰਾ ਵੀ ਫੜੀਆਂ ਗਈਆਂ ਨੇ?
ਬੰਦੇ ਹਸਪੀਟਲ ਭੇਜਣੇ ਜੀ, ਡਾਕਟਰ ਸਾਹਿਬ ਜਿਹੜੇ ਆਏ ਸੀ ਮੌਕੇ ਤੇ, ਉਹਨਾਂ ਨੇ ਆਪਣੇ ਐਂਬੂਲੈਂਸ ਦੇ ਵਿੱਚ ਬਿਠਾਇਆ।
ਕਿਹੜੇ ਹਸਪਤਾਲ ਭੇਜਣੇ ਜੀ?
ਸਮਰਾਲਾ।
ਕੋਈ ਦਵਾਈਆਂ ਵਗੈਰਾ ਵੀ ਫੜੀਆਂ ਗਈਆਂ?
ਨਹੀਂ ਜੀ, ਕੋਈ ਦਵਾਈ ਨਹੀਂ।
ਜਿਹੜੇ ਇਹ, ਅ, ਲੜਕੇ ਦੀ ਇਹ ਗੱਲ ਕੀਤੀ ਜਾ ਰਹੀ ਹੈ, ਜਿਹਦੀ ਜਿਹਦੀ ਕੁੱਟਮਾਰ ਕੀਤੀ ਗਈ ਜੀ, ਉਹ ਦੱਸ ਰਿਹਾ ਵੀ ਸਾਨੂੰ ਐਡਲੌਕ ਦੇ ਗੋਲੀਆਂ ਦਿੱਤੀਆਂ ਜਾ ਰਹੀਆਂ, ਜਿਹੜੀਆਂ ਕਿ ਜਦ ਕਿ ਸਰਕਾਰੀ ਹਸਪੀਟਲ ਵਿੱਚ ਉਹ ਉਪਲਬਧ ਨੇ, ਹੋਰ ਕਿਤੇ ਮਿਲ ਨਹੀਂ ਸਕਦੇ, ਪਿੱਛੇ ਪੱਤੇ ਵੀ ਜਾਲੇ ਗਏ ਨੇ।
ਲੁਧਿਆਣਾ ਭੇਜਣੇ,
ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਸਰ?
ਡਾਕਟਰ ਸਾਹਿਬ ਇਹਨਾਂ ਨੂੰ ਸਰਕਾਰੀ ਹਸਪਤਾਲ ਲੁਧਿਆਣਾ ਲੈ ਕੇ ਗਏ ਨੇ। ਜੇਕਰ ਕੋਈ ਸਾਨੂੰ ਇਨਫੋਰਮੇਸ਼ਨ ਮਿਲੀ ਉਹਦੇ ਸੰਬੰਧ ਚ ਤਾਂ ਅਸੀਂ ਕਾਰਵਾਈ ਕਰ ਦਾਂਗੇ
ਜੀ। Thank you.
ਮੇਰਾ ਨਾਮ ਹਰਮੀਤ ਸਿੰਘ ਹੈਪੀ ਹੈ ਜੀ ਤੇ ਸਾਡੀ ਕਰਿਆਨੇ ਦੀ ਸ਼ੋਪ ਹੈ ਜੀ।
ਆਪਣਾ ਲੁਧਿਆਣੇ ਵਿੱਚ। ਤੇ ਤੇਈ ਤਰੀਕ ਨੂੰ ਜੀ ਘਰਦਿਆਂ ਦੀ ਰਜਾਮੰਦੀ ਨਾਲ ਵੀ ਸੈਂਟਰ 'ਚ ਮੁੰਡੇ ਵਾਲੀ ਲੈ ਕੇ ਗਏ ਸੀ, ਇੱਕ ਮੇਰਾ ਯਾਰ ਦੋਸਤ ਸੀ ਨਾਲ, ਤੇ ਇੱਥੇ ਇਹ ਕਹਿ ਗਏ ਉਹ ਪੰਦਰਾਂ ਹਜ਼ਾਰ ਰੁਪਇਆ ਘਰੋਂ ਲੈ ਕੇ ਆਏ ਸੀਗੇ, ਤੇ ਇੱਥੇ ਇਹ ਕਹਿ ਗਏ ਜੀ ਮੁੰਡੇ ਦੀ ਮਾਂ ਘਰੋਂ ਭਾਂਡੇ ਮਾਂਜ ਕੇ ਕੰਮ ਕ- ਭਾਂਡੇ ਮਾਂਜ ਮਾਂਜ ਕੇ ਗੁਜ਼ਾਰਾ ਕਰਦੀ ਆ ਤੇ ਮੁੰਡਾ ਘਰੋਂ ਗਰੀਬ ਆ ਤੇ ਇਹਨੂੰ ਇੱਥੇ ਰੱਖ ਲਓ। ਮੈਂ ਇੱਕ ਹਿਸਾਬ ਦਾ ਬ੍ਰੇਕ ਤੇ ਆਇਆ ਸੀਗਾ ਜੀ, ਇਹਨਾਂ ਨੇ ਅੰਦਰ ਡੱਕਤਾ ਕੈਂਚੀ ਦੇ ਵਿੱਚ ਤੇ ਬਾਹਰ ਨਹੀਂ ਆਉਣ ਦਿੰਦੇ ਸੀਗੇ ਜੀ।
ਹੂੰ।
ਤੇ ਉਹ ਆਪਣਾ ਮੇਰੀ ਮੰਮੀ ਦੇ ਜਿੱਦਣ ਚਾਰ ਤਰੀਕ ਨੂੰ ਜੀ ਬਰਸੀ ਸੀਗੀ, ਉੱਦਣ ਇਹਨਾਂ ਨੇ ਕੁੱਟਮਾਰ ਕਰੀ ਗਰੁੱਪਿੰਗ ਦਾ ਨਾਂ ਲੈ ਕੇ ਜੀ। ਤੇ ਗਰੁੱਪਿੰਗ ਕਰਦੇ ਸੀਗੇ ਮੁੰਡੇ, ਕਹਿੰਦੇ ਗਰੁੱਪਿੰਗ ਕਰਦੇ ਆ, ਭੱਜਣ ਲੱਗੇ ਸੀਗੇ ਤੇ
ਕਿਹਦਾ ਨਾਮ ਲੈ ਕੇ?
ਅੱਛਾ ਜੀ।
ਉਹਦੇ ਵਿੱਚ ਇਹਨਾਂ ਨੇ ਕੁੱਟਮਾਰ ਕਰੀ, ਜਿਹਦੇ ਵਿੱਚ ਮੇਰੇ ਸਿਰ 'ਤੇ ਸੱਟ ਲੱਗੀ ਜੀ, ਖੂਨ ਨਿਕਲਿਆ।
ਠੀਕ ਹੈ।
ਤਾਂ ਉਹਦੇ ਦਿਨ ਮੈਂ ਉਹਨਾਂ ਨੂੰ ਕਹਿੰਦਾ ਰਿਹਾ, ਮੈਂ ਕਿਹਾ ਮੇਰੇ ਸਿਰ ਦਾ ਆਪਰੇਸ਼ਨ ਹੋਇਆ ਵਾ, ਤੁਸੀਂ ਮੇਰਾ ਚੈੱਕ ਕਰਾ ਦਿਓ, ਖੂਨ ਅੰਦਰ ਨਾ ਨਿਕ ਉਹ ਡਿੱਗ ਜਾਵੇ ਫਿਰ ਮੈਂ ਕਿਹਾ ਪ੍ਰੋਬਲਮ ਆ ਜਾਣੀ ਆ। ਇਹਨਾਂ ਨੇ ਕੁਛ ਨਹੀਂ ਸੁਣੀ ਜੀ। ਮੈਂ ਕਿਹਾ ਜੀ ਮੇਰੀ ਡੀ ਐਸ ਆਰ ਲੱਗੀ ਹੋਈ ਹੈ, ਮੈਂ ਕਿਹਾ ਮੇਰੇ ਜਲਨ ਦੀ ਪ੍ਰੋਬਲਮ, ਮੈਨੂੰ ਖਾਲੀ ਪੇਟ ਦੇ ਦਿਆ ਕਰੋ। ਉਹ ਜਦੋਂ ਕਹਿੰਦਾ, ਉਹ ਕਹਿੰਦਾ ਕੋਈ ਦਵਾਈ ਦਵਾਈ ਨਹੀਂ ਦੇਣੀ, ਕਹਿੰਦਾ ਇਹਨੇ ਕਹਿ ਕਿਵੇਂ ਦਿੱਤਾ, ਕਹਿੰਦਾ ਕੈਂਚੀ 'ਤੇ ਆ ਕੇ ਦਵਾਈ ਦਾ, ਕਹਿੰਦਾ ਕਹਿੰਦੀ ਦਵਾਈ ਬੰਦ ਕਰੋ ਕਹਿੰਦਾ। ਤੇ ਅੰਦਰ ਲੋ ਕਲਾਸ, ਬਿਲਕੁਲ ਲੋ ਕਲਾਸ ਖਾਣਾ ਦਿੱਤਾ ਜਾਂਦਾ ਸੀਗਾ ਜੀ, ਜਦ ਕਿ ਘਰਦਿਆਂ ਤੋਂ ਇਹਨਾਂ ਨੇ ਪੂਰਾ ਪੰਦਰਾਂ ਹਜ਼ਾਰ ਰੁਪਏ ਪੈਸੇ ਮੰਗਾਈ ਗਏ ਤੇ ਕਹਿੰਦੇ ਜੀ ਮੁੰਡਾ ਤੁਹਾਡਾ ਦੁੱਧ ਦਹੀਂ ਮੰਗਦਾ ਜੀ। ਤੇ ਮੈਂ ਕਿਹਾ ਜੀ ਕੋਈ ਲੋੜ ਨਹੀਂ ਜੀ, ਮੈਂ ਕਿਹਾ ਘਰੇ ਇੱਕ ਸੁਨੇਹਾ ਲਾਉਣ ਦੀ, ਮੈਂ ਕਿਹਾ ਦੁੱਧ ਕੋਲੀ ਕੇ ਦਹੀਂ ਦਿੰਦੇ ਨੇ ਤੇ ਆਪਣਾ ਇੱਕ ਪੌਣਾ ਗਲਾਸ ਦੁੱਧ ਦਾ ਦੇ ਦਿੰਦੇ ਜੀ। ਮੈਂ ਕਿਹਾ ਤਿੰਨ ਹਜ਼ਾਰ ਜ਼ਰੂਰ ਕਿਸੇ ਦੇਣਾ, ਮੈਂ ਕਿਹਾ ਕੋਈ ਨਹੀਂ, ਮੈਂ ਕਿਹਾ ਆਪਾਂ ਘਰਦਿਆਂ ਨੂੰ ਤੰਗ ਨਹੀਂ ਕਰਨਾ ਹੈਗਾ ਜੀ। ਘਰ ਦੇ ਮੇਰੇ ਤਿੰਨ ਦਿਨ ਬਾਅਦ ਮਿਲਣ ਆਏ ਸੀ, ਉਹਨਾਂ ਨੇ ਦੇਖਣਾ ਸੀਗਾ ਜੀ ਵੀ ਮੁੰਡੇ ਕਿਤੇ ਹੋਰ ਨਾ ਛੱਡ ਆਏ ਹੁਣ। ਉਹਨਾਂ ਨੇ ਲੋਕੇਸ਼ਨ ਦੇਖੀ, ਉੱਦਣ ਮਿਲਣ ਨਹੀਂ ਦਿੱਤਾ ਗਿਆ ਤੇ ਘਰਦਿਆਂ ਨੂੰ ਇੱਦਾਂ ਹੀ ਮੋੜਤਾ, ਮਿਲਣ ਨਹੀਂ ਦਿੱਤਾ ਗਿਆ। ਫਿਰ ਉਸ ਤੋਂ ਬਾਅਦ ਜਿੱਦਣ ਘਰ ਦੇ ਆਏ ਮੇਰੇ, ਉੱਦਣ ਵੀ ਨਹੀਂ ਦੱਸਿਆ ਇਹਨਾਂ ਨੇ ਮੈਨੂੰ। ਅੰਦਰ ਵੀਡੀਓ ਬਣਾ ਕੇ ਲੈ ਕੇ ਕਹਿੰਦਾ ਵੀ ਇੱਥੇ ਵੀਡੀਓ 'ਚ ਤੂੰ ਕਹਿਣਾ ਵਾ ਵੀ ਇੱਥੇ ਮੇਰੇ ਨਾਲ ਕੋਈ ਕੁੱਟਮਾਰ ਨਹੀਂ ਹੋਈ, ਵੀ ਮੈਂ ਆਪਣੇ ਰਜਾਮੰਦੀ ਨਾਲ ਇੱਥੋਂ ਚੱਲਿਆ ਵਾਂ। ਤੇ ਜੋ ਅੰਦਰ ਬਾਥਰੂਮ ਜਾ ਕੇ ਇਹਨਾਂ ਨੇ ਵੀਡੀਓ ਬਣਾਈ, ਕਹਿੰਦੇ ਫਿਰ ਮੈਨੂੰ ਪੁੱਛਣ ਲੱਗ ਗਏ, ਕਹਿੰਦੇ ਜੇ ਤੇਰੇ ਘਰ ਦੇ ਆ ਕੇ ਨਾਲ ਜਾਏਂਗਾ? ਮੈਂ ਕਿਹਾ ਨਹੀਂ, ਮੈਂ ਘਰੇ ਨਹੀਂ ਜਾਂਦਾ, ਮੈਂ ਕਿਹਾ ਵੀ ਕਹਿ ਦੂੰਗਾ ਵੀ ਅੰਦਰ ਉਹਦਾ ਨਾਂ ਨਹੀਂ ਪਤਾ ਜੀ, ਮੁੰਡੇ ਅੰਦਰ ਸਟਾਫ ਵਾਲੇ ਹੀ ਆ ਜੀ।
ਇਹ ਤੁਹਾਨੂੰ ਗੱਲ ਕਿਹਨੇ ਪੁੱਛੀ ਵੀ? ਇੱਕ ਤਾਂ ਬੱਬ ਇੱਕ ਤਾਂ ਬੱਬੂ ਆ,
ਹਾਂਜੀ, ਇੱਕ ਤਾਂ ਬੱਬੂ ਆ ਜੀ, ਬੱਬੂ ਨਾਲ ਫੋਨ 'ਤੇ ਗੱਲ ਕਰਾ।
ਇੱਕ ਸਲੀਮ ਗੁਪਤਾ ਪਟਿਆਲੇ ਤੋਂ।
ਇੱਕ ਅੰਦਰ ਤੋਂ ਅੰਦਰ ਲੰਬਾ ਜਿਹਾ ਮੁੰਡਾ ਸੀਗਾ ਜੀ ਅੰਦਰ, ਹਾਂਜੀ ਹਾਂਜੀ, ਜਿਹੜਾ ਲੰਬਾ ਜਿਹਾ ਮੁੰਡਾ, ਇੱਕ ਇੱਕ ਸ਼ੈਂਕੀ ਸ਼ੈਂਕੀ ਮੁੰਡਾ ਜੀ ਜਿਹੜਾ ਉਹ ਅੰਦਰ ਬਾਹਰ ਜਾ ਕੇ ਉਹ ਕਹਿੰਦੇ ਵੀ ਅੰਦਰ ਮੁੰਡਾ ਤੁਹਾਡਾ ਪਾਗਲ ਹੋਇਆ ਹੋਇਆ ਜੀ।
ਹਾਂਜੀ। ਹਾਂ, ਠੀਕ ਹੈ। ਠੀਕ ਹੈ ਜੀ।
ਉਹ ਕਹਿੰਦਾ ਮੈਂ ਘਰੇ ਜਾ ਕੇ ਆਪਣੇ ਪਹਿਲਾਂ ਘਰ ਦੀ ਨੂੰ ਮਾਰ ਦੇਣਾ, ਫਿਰ ਪਿਓ ਆਪਣੇ ਨੂੰ ਮਾਰ ਦੇਣਾ, ਫਿਰ ਆਪਣੇ ਬੱਚੇ ਨੂੰ ਮਾਰ ਦੇਣਾ ਵਾ, ਕਹਿੰਦਾ ਪਾਗਲ ਹੋਇਆ ਪਿਆ ਅੰਦਰ, ਉਹਨੂੰ ਹਜੇ ਲਿਜਾਓ ਨਾ, ਤੁਸੀਂ ਕਾਹਲੀ ਕਰਦੇ ਪਏ ਹੋ। ਮੇਰਾ ਡੈਡੀ ਕਹਿੰਦਾ ਇੱਕ ਵਾਰੀ ਮਿਲਣਾ ਹੀ ਮਿਲਣਾ। ਜਦੋਂ ਮਿਲਣ ਆਏ, ਮੈਂ ਆਪਣਾ ਮੈਂ ਸਾਈਡ 'ਤੇ ਹੋ ਕੇ ਕਹਿ ਤਾ, ਮੈਂ ਕਿਹਾ ਮੇਰੇ ਨਾਲ ਹੀ ਕੁੱਟਮਾਰ ਕਰਦੇ, ਮੈਨੂੰ ਲੈ ਜਾਓ, ਮੈਂ ਕਿਹਾ ਨਰਕ ਇੱਥੇ।
ਹੂੰ। ਲੈ ਹਾਂ।
ਹਾਂਜੀ, ਘਰ ਦੀ ਗੱਲ ਸਮਝ ਗਏ ਤੇ ਉਹਨਾਂ ਨੇ ਆਪਣੀ ਜੋ ਵੀ ਲਿਖਾ ਪੜ੍ਹੀ ਜਿਹੜੀ ਹੁੰਦੀ ਆਪਣੇ ਟੈਂਪਰੇਰੀ ਕਾਗਜ਼ 'ਤੇ, ਕੋਈ ਇਹਨਾਂ ਦਾ ਕਾਗਜ਼ ਨਹੀਂ ਹੈਗਾ, ਇਲੀਗਲ ਤਰੀਕੇ ਨਾਲ ਚੱਲਦਾ ਪਿਆ ਵਾ। ਨਾ ਡਾਕਟਰ ਦੀ ਇਹਨਾਂ ਕੋਲ ਟੀਮ ਹੈਗੀ ਆ ਜੀ, ਦਵਾਈਆਂ ਆਪ ਹੀ ਦਿੰਦੇ, ਮੂੰਹ 'ਚ ਪਾ ਕੇ ਚਲੇ ਜਾਂਦੇ ਜੀ। ਕੋਈ ਕੁਛ ਦਵਾਈ ਦਾ ਨਾਂ ਨਹੀਂ ਪਤਾ ਕਿਹੜੀ ਦਵਾਈ ਮੂੰਹ 'ਚ ਪਾਉਂਦੇ ਆ ਜੀ, ਆਪਣੀ ਮਰਜ਼ੀ ਨਾਲ ਮੂੰਹ 'ਚ ਪਾ ਕੇ ਚਲੇ ਜਾਂਦੇ।
ਮਾਲਕਾਂ ਦਾ ਨਾਮ ਪਤਾ
ਇਹ ਇੱਕ ਦੋ ਐਮ ਡੀ ਆ ਜੀ, ਇੱਕ ਆਪਣਾ ਰਾਜਨ ਆ ਜੀ, ਇੱਕ ਬੱਬੂ ਆ ਜੀ। ਤੇ ਬਾਕੀ ਇਹਨੇ ਸਟਾਫ ਦੇ ਅੰਦਰ ਗੁੰਡੇ ਅੰਦਰੋਂ ਜਿਹੜੇ ਨਸ਼ਾ ਛਡਾਊ ਛੱਡ ਕੇ ਗਏ ਬਾਹਰ, ਉਹੀ ਰੱਖੇ ਹੋਏ ਨੇ।
ਠੀਕ ਹੈ। ਠੀਕ ਹੈ ਜੀ।
ਡਾਕਟਰ ਹੀ ਆਪ ਬਣੇ ਹੋਏ ਆ ਜੀ, ਆਪਣੀ ਮਰਜ਼ੀ ਨਾਲ ਦਵਾਈਆਂ ਦਿੰਦੇ ਆ ਜੀ। ਜਿਹਨੂੰ ਬਾਹਲੀ ਤੋੜ ਲੱਗੀ ਹੁੰਦੀ ਉਹਨੂੰ ਜੀਭ ਵਾਲੀ ਗੋਲੀ ਦੇ ਦਿੰਦੇ ਅੰਦਰ।
ਅੱਛਾ ਜੀ। ਕੋਈ ਹੋਰ ਵੀ ਇਨਵੋਲਵਮੈਂਟ ਆ ਬੰਦਿਆਂ ਦੀ ਉਰੇ ਆਉਂਦੇ ਜਾਂਦੇ ਨੇ ਜਿਹੜੇ?
ਇਨਵੋਲਵਮੈਂਟ ਜੀ ਜਿਵੇਂ ਸਵੇਰ ਦਾ ਨਜ਼ਰ ਆਇਆ ਰੇਡ 'ਤੇ, ਮੈਂ ਸਵੇਰੇ ਆਏ ਸੀਗੇ, ਸੀ ਆਰ ਕੰਗ ਦਾ ਨਾਮ ਆ ਰਿਹਾ ਜੀ ਇੱਥੇ, ਤੇ ਹੋਰ ਜਾਣੀ ਕਿ ਲੀਡਰ ਦੇ ਵਿੱਚ ਪੱਤਰਕਾਰ ਵੀ ਦੋ ਤਿੰਨ ਇਨਵੋਲਵ ਆ ਰਹੇ ਆ ਜੀ, ਇੱਕ ਵਿਪਿਨ ਆ ਰਿਹਾ ਜੀ, ਯਾਨੀ ਕਿ ਜਿੰਨਾ ਸਵੇਰ ਤੋਂ ਆਏ ਸੀਗੇ ਜੀ ਇਹ।
ਜੀ। ਹਾਂ। ਠੀਕ ਹੈ ਜੀ। ਓਕੇ। ਠੀਕ ਹੈ। ਠੀਕ ਹੈ ਜੀ।
ਤੇ ਮਤਲਬ ਹੁਣ ਇਹੀ ਆ ਜੀ, ਹਰਾਸਮੈਂਟ ਨਾ ਕਰਨ ਸਾਨੂੰ, ਜਿਵੇਂ ਜੋ ਇਹਨਾਂ ਨੂੰ ਪਤਾ ਲੱਗਦਾ, ਜਿਵੇਂ ਘਰਦਿਆਂ ਨੂੰ ਹਰਾਸਮੈਂਟ ਨਾ ਕੀਤਾ ਜਾਵੇ ਸਾਡੇ ਨੂੰ।